ਪਿੰਡ ਡੋੜ ਦੀ ਮੰਡੀ ਵਿੱਚ ਕਣਕ ਦੀ ਫਸਲ ਨੂੰ ਲੈ ਕੇ ਕਿਸਾਨਾਂ ਦੀ ਹੋ ਰਹੀ ਖੱਜਲ ਖੁਆਰੀ। ਪਿੰਡ ਡੋੜ ਦੀ ਮੰਡੀ ਵਿੱਚ ਕਿਸਾਨਾਂ ਨਾਲ ਗੱਲਬਾਤ ਕਰਦਿਆਂ ਪ੍ਰਧਾਨ ਗੁਰਮੀਤ ਸਿੰਘ ਸੰਗਰਾਹੁਰ ਅਤੇ ਹੋਰ ਕਿਸਾਨਾਂ ਆਗੂਆਂ ਨੇ ਆਪਣੇ ਦੁੱਖ ਦੱਸੇ ਤੇ ਕਿਹਾ ਕਿ ਕਈ ਕਈ ਦਿਨਾਂ ਤੋਂ ਅਸੀਂ ਮੰਡੀਆਂ ਵਿੱਚ ਰੁਲ ਰਹੇ ਹਾਂ ਤੇ ਸਾਡੀ ਫਸਲ ਦੀ ਕੋਈ ਤੁਲਾਈ ਭਰਾਈ ਨਹੀਂ ਹੋ ਰਹੀ। ਸਾਦਿਕ ਤੋਂ।
ਹਾਂਜੀ, Aone News channel ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਖੜੇ ਹਾਂ ਪਿੰਡ ਡੋੜ ਦੀ ਮੰਡੀ ਦੇ ਵਿੱਚ, ਜਿੱਥੇ ਆਪਾਂ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਦੇ ਇੱਥੇ ਫਸਲ ਸਿੱਟੀ ਨੂੰ ਕਿੰਨੇ ਕਿੰਨੇ ਦਿਨ ਹੋ ਗਏ ਤੇ ਕੀ ਹਾਲ ਹੈ ਇੱਥੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਮੈਂ ਗੁਰਮੀਤ ਸਿੰਘ ਸਿੰਘਰਾ ਔਰ ਬਲਾਕ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ ਸਾਦਿਕ। ਵੇਖੋ ਜੀ, ਜਿਹੜੀ ਸਰਕਾਰ ਆ ਉਹ ਨਾਂ ਦੀ ਸਰਕਾਰ ਆ, ਗਰਾਊਂਡ ਲੈਵਲ ਤੇ ਕੁਝ ਹੋਰ ਆ। ਇੱਥੇ ਹੁਣ ਆਹ ਵੇਖ ਲਓ ਵੀ ਇਹਨਾਂ ਨੂੰ 8 ਦਿਨ ਹੋ ਗਏ ਆ ਮੰਡੀ 'ਚ ਬੈਠਿਆਂ ਨੂੰ। ਜੇ ਇੱਥੇ ਇੰਸਪੈਕਟਰ ਆਉਂਦਾ, ਕਿਸੇ ਦਾ 1000 ਗੱਟਾ ਤੇ ਉਹਦੇ 50 ਗੱਟੇ ਲਾ ਜਾਂਦੇ ਆ, ਕਿਸੇ ਦਾ 100 ਗੱਟੇ ਦੀ ਭਰਾਈ ਕਰਦੇ ਆ। ਆਹ ਮੇਰੇ ਨਾਲ ਕਿਸਾਨ ਖੜੇ ਆ, ਇਹਨਾਂ ਨੂੰ 8-8 ਦਿਨ ਹੋ ਗਿਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਤੁਸੀਂ ਵਾਅਦੇ ਕੀਤੇ ਸੀਗੇ ਵੀ ਕਣਕ ਮੰਡੀਆਂ 'ਚ ਆਉਂਦਾ ਸਾਰ ਤੋਲਾਂਗੇ, ਨਾਲ ਦੀ ਨਾਲ ਤੁਹਾਨੂੰ ਸ਼ਾਮ ਨੂੰ ਘਰੇ ਭੇਜਾਂਗੇ। ਤੇ ਆਹ ਵੇਖ ਲਓ ਵੀ ਜਿਹੜੇ 8-8 ਦਿਨਾਂ ਦੇ ਆ ਇਹ ਮੰਡੀ 'ਚ ਬੈਠੇ ਆ, ਇਹਨਾਂ ਵੱਲ ਤੁਹਾਡਾ ਧਿਆਨ ਨਹੀਂ। ਜੇਕਰ ਕਿਸਾਨ ਇਹ ਸਰਕਾਰ ਨਾ ਕੋਈ ਪ੍ਰਬੰਧ ਕਰੂਗੀ ਕਣਕ ਖਰੀਦਣ ਦਾ, ਚੱਕਣ ਦਾ ਮੰਡੀ 'ਚੋਂ, ਤੇ ਅਸੀਂ ਆਉਣ ਵਾਲੇ ਦਿਨਾਂ 'ਚ ਸੜਕ ਰੋਕਾਂਗੇ। ਇੱਥੇ ਸੜਕ ਰੋਕ ਕੇ ਟ੍ਰੈਫਿਕ ਜਾਮ ਕਰਾਂਗੇ। ਜਿੰਨਾ ਚਿਰ ਇਹ ਮੰਡੀ 'ਚੋਂ ਕਣਕ ਨਹੀਂ ਚੱਕੀ ਜਾਊਗੀ, ਓਨਾ ਚਿਰ ਅਸੀਂ ਟ੍ਰੈਫਿਕ ਨਹੀਂ ਖੋਲ੍ਹਣਾ। ਮੇਰੇ ਨਾਲ ਖੜੇ ਆ ਸਰਦਾਰ ਬਲਦੇਵ ਸਿੰਘ ਡੋੜ ਤੋਂ ਆ, ਇਹਨਾਂ ਨੂੰ 8 ਦਿਨ ਹੋ ਗਏ ਮੰਡੀ 'ਚ ਬੈਠਿਆਂ ਨੂੰ।
ਹਾਂਜੀ ਬਾਈ, ਤੁਸੀਂ ਕਣਕ ਕਦੋਂ ਲੈ ਕੇ ਇੱਥੇ ਆਏ ਸੀ ਆਪਦੀ?
ਮੈਂ ਵਿਸਾਖੀ ਵਾਲੇ ਦਿਨ ਲਿਆਂਦੀ ਆ ਜੀ।
ਵਿਸਾਖੀ ਵਾਲੇ ਦਿਨ ਲੈ ਕੇ ਆਏ ਸੀਗੇ ਤੇ ਅੱਜ ਤੁਹਾਨੂੰ ਮੇਰੇ ਖਿਆਲ ਨਾਲ ਪੰਜਵਾਂ ਛੇਵਾਂ ਦਿਨ ਹੋ ਗਿਆ।
ਹਾਂਜੀ। ਹਾਂਜੀ।
ਤੇ ਕੀ ਕਹਿ ਰਹੇ ਹੁਣ, ਤੁਹਾਡੀ ਇਹ ਕਣਕ ਤੁਲਦੀ ਨਹੀਂ ਪਈ ਜਾਂ ਕੀ ਵਜ੍ਹਾ?
ਬਸ ਜੀ, ਅੱਜ ਤੋਲਦੇ ਆ, ਕੱਲ੍ਹ ਤੋਲਦੇ ਆ, ਤੇ ਇਹ ਹੀ ਬਸ ਲਾਰੇ ਜੇ ਤੁਰੇ ਆਉਂਦੇ ਆ।
ਇਹ ਇੱਕ ਮੋਚਰ ਦਾ ਬਹਾਨਾ ਬਣਾਈ ਬੈਠੇ ਆ ਵੀ ਕਣਕ 'ਚ ਕਣਕ ਸਿੱਲੀ ਆ। ਹੁਣ ਤੁਸੀਂ ਵੇਖੋ ਵੀ ਮੌਸਮ ਖਰਾਬ ਆ, ਜ਼ਿਮੀਂਦਾਰ ਡਰਦਾ ਹੀ ਕਣਕ ਮਾੜੀ ਮੋਟੀ ਸਿੱਲੀ ਵੱਢਦਾ, ਕੋਈ ਜੀ ਨਹੀਂ ਕਰਦਾ ਕਿਸੇ ਦਾ।
ਸਿੱਲੀ ਯਾਰ ਹੈ ਹੀ ਨਹੀਂ।
ਤੇ ਪਰ ਕਣਕ ਜਿਹੜੀ ਨੂੰ 8 ਦਿਨ ਹੋ ਗਏ, ਉਹ ਸਿੱਲੀ ਕਾਹਦੀ ਰਹਿ ਗਈ? ਹੁਣ ਇਹ ਅੱਗੇ ਆ ਸਰਦਾਰ ਜੀ ਖੜੇ ਆ, ਇਹਨਾਂ ਨੂੰ ਪੁੱਛ ਲਓ, ਹਫਤਾ ਇਹਨਾਂ ਨੂੰ ਹੋ ਗਿਆ।
ਹਾਂਜੀ, ਗੁਰਪਾਲ ਸਿੰਘ ਡੋੜ ਤੋਂ ਜੀ।
ਹਾਂਜੀ ਬਾਈ ਜੀ।
ਸਾਨੂੰ ਮੰਗਲ ਸਿੰਘ ਹੈ, ਸਾਨੂੰ 6-7 ਦਿਨ ਹੋ ਗਏ ਬੈਠਿਆਂ ਨੂੰ, ਕੋਈ ਸੁਣਾਈ ਨਹੀਂ।
ਨਹੀਂ, ਕੀ ਕਹਿੰਦੇ ਆ, ਕਿਉਂ ਨਹੀਂ ਤੋਲਦੇ ਪਏ ਤੁਹਾਡੀ ਕਣਕ?
15 ਬੋਚਰ ਆਉਂਦਾ ਸੀ, ਕਦੀ ਕਹਿੰਦੇ ਕੁਛ ਆਉਂਦਾ, ਕਦੀ 15 ਤੋਂ ਘਟਦਾ ਹੀ ਨਹੀਂ ਇਹ। ਬਸ ਪਤਾ ਨਹੀਂ ਕੀ।
ਤੇ ਹਜੇ ਹੋਰ ਕਿੰਨੀ ਕੁ ਵੱਡੀ ਤੁਹਾਡੀ, ਕਿੰਨੀ ਕੁ ਤੁਹਾਡੀ ਕਣਕ ਪਈ ਹੈ ਵੱਢਣ ਵਾਲੀ?
ਕਣਕ 20 ਕਿੱਲੇ ਵੱਢਣੇ ਖੜੀ ਏ, 40 ਕਿੱਲੇ ਵੱਢੀ ਵੀ ਇੱਥੇ ਜੀ।
ਜਿਹੜੇ ਸਰਕਾਰ ਨੇ, ਜਿਹੜੇ ਆਮ ਆਦਮੀ ਪਾਰਟੀ ਨੇ ਜਿਹੜੇ ਵਾਅਦੇ ਕੀਤੇ ਸੀਗੇ, ਕੀ ਉਹਨਾਂ ਵਾਅਦਿਆਂ ਤੇ ਸਰਕਾਰ ਪੂਰਾ ਉਤਰਦੀ ਪਈ ਹੈ?
ਇੱਕ ਮੋਟਰ ਨਹੀਂ ਤੋਲੀ। ਕੋਈ ਨਾ ਹੀ ਉਤਰਦੀ, ਕੋਈ ਨਹੀਂ ਉਤਰਦੀ ਪੈ, ਕੋਈ ਵਾਅਦੇ ਉਤਰ ਨਹੀਂ ਰਹੇ। ਆਹ ਵੇਖੋ ਸਾਹਮਣੇ ਢੇਰ ਆਪਣੇ ਪਏ ਜੀ।
ਇੱਧਰ ਹੈਗੇ ਆ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਆਗੂ ਸਰਦਾਰ ਮੱਖਣ ਸਿੰਘ ਡੋੜ, ਇਹਨਾਂ ਨਾਲ ਗੱਲ ਕਰਦੇ ਹਾਂ।
ਹਾਂਜੀ, ਬੇਸ਼ੱਕ ਅਸੀਂ ਤਾਂ ਭਾਵੇਂ ਅੱਜ ਹੀ ਵੱਢੀ ਹੈ, ਪਰ ਜਿਹੜੀ ਹੁਣ ਵੱਢ ਰਹੇ ਆ ਕਣਕਾਂ, ਇਹਨਾਂ ਦੇ ਵਿੱਚ ਤਾਂ ਮੁਕਚਰ ਵਾਲੀ ਜਾਂ ਗੱਲ, ਪਹਿਲੀ ਤਾਂ ਗੱਲ ਹੈ ਵੀ ਕਿਸਾਨ ਐਡਾ ਕੋਈ ਨਹੀਂ ਜਿਹੜਾ ਕੱਚੀ ਫਸਲ ਵੱਢ ਕੇ ਲਿਆਊਗਾ। ਕਿਸਾਨ ਨੇ ਜਿਨ੍ਹਾਂ ਦੀ ਪਿਓ ਦਾਦਿਆਂ ਤੋਂ ਲੈ ਕੇ ਅਸੀਂ ਖੇਤੀ ਕਰਦੇ ਤੁਰੇ ਆਉਂਦੇ ਹਾਂ, ਸਾਨੂੰ ਕੱਚੀ ਬਾਰੇ ਪੱਕੀ ਬਾਰੇ ਬਹੁਤ ਕੁਝ ਨੌਲੇਜ ਹੁੰਦੀ ਹੈ। ਦੂਜੀ ਗੱਲ ਆ ਵੀ ਜਿਹੜੀ ਨਾਲ ਦੀ ਨਾਲ ਤੂੜੀ ਬਣ ਜਾਂਦੀ ਜਿਹੜੇ ਵਾਹਣ ਦੀ, ਤੇ ਉਹਦੇ 'ਚ ਕਣਕ 'ਚ ਕਿੱਥੋਂ ਮੁਕਚਰ ਆ ਗਿਆ? ਕਦੇ ਵੀ ਕਦੇ ਗਿੱਲੀ ਜਾਂ ਹਰੀਆਂ ਕਣਕਾਂ ਦੀ ਤੂੜੀ ਨਹੀਂ ਬਣਦੀ ਹੁੰਦੀ। ਇਹ ਸਾਰੇ ਸਰਕਾਰ ਦੇ ਬਹਾਨੇ ਆ ਲੋਕਾਂ ਨੂੰ ਖਰਾਬ ਕਰਨ ਦੇ। ਹੋਰ ਕਣਕਾਂ ਕਦੇ ਸਿੱਲੀਆਂ ਕੋਈ ਝੋਨੇ ਨੂੰ ਤਾਂ ਮੰਨ ਸਕਦੇ ਨੇ ਵੀ ਉਦੋਂ ਤਰੇਲ ਵੱਧ ਪੈਂਦੀ ਆ, ਇਹਨਾਂ ਦਿਨਾਂ 'ਚ ਕਿਹੜੀ ਕਿੱਥੋਂ ਮੁਕਚਰ ਆ ਗਿਆ? ਇਹ ਸਾਰੇ ਬਹਾਨੇ ਲੋਕਾਂ ਨੂੰ ਖਰਾਬ ਕਰਨ ਦੇ ਬਹਾਨੇ ਆ। ਸਰਕਾਰ ਨੂੰ ਇਹ ਬੇਨਤੀ ਕਰਦੇ ਆ, ਮੰਗ ਕਰਦੇ ਆ ਕਿ ਇਹਨਾਂ ਨੂੰ ਜਿਵੇਂ ਜਿਵੇਂ ਤੁਹਾਡੇ ਵਾਅਦੇ ਕੀਤੇ ਸੀ ਤੁਸੀਂ ਇਲੈਕਸ਼ਨਾਂ ਦੇ ਵਿੱਚ, ਉਹ ਆਪਦੇ ਵਾਅਦੇ ਪੂਰੇ ਕਰੋ।
ਜਸਵਿੰਦਰ ਵਰਮਾ ਦੀ ਰਿਪੋਰਟ।